ਤਿਲਕ ਤੇ ਜੰਜੂ ਵਾਲਿਆਂ ਦੀ ਬਾਂਹ ਫੜੀ, ਹਿੰਦੂ ਧਰਮ ਨੂੰ ਬਚਾਇਆ। ਨਹੀਂ ਤੇ ਅੱਜ ਕੱਲ ਤੇ ਆਪਾਂ ਵੇਖਦੇ ਆ, ਲੋਕ ਸਵੇਰੇ ਕਿਸੇ ਪਾਸੇ ਹੁੰਦੇ ਆ ਤੇ ਸ਼ਾਮ ਨੂੰ ਕਿਸੇ ਦੂਜੇ ਪਾਸੇ ਚਲੇ ਜਾਂਦੇ ਆ। ਜਿਹੜਾ ਸਿੱਖ ਪੰਥ ਨੂੰ ਛੱਡ ਕੇ ਜਾਂਦਾ ਹੈ, ਗੁਰੂ ਗ੍ਰੰਥ ਨੂੰ ਛੱਡ ਕੇ ਜਾਂਦਾ ਹੈ, ਉਹਦੇ ਵਿੱਚ ਸਿੱਖੀ ਵਾਲਾ ਕਣ ਨਹੀਂ ਹੈ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਤਿੰਨ ਸਿੱਖ ਸ਼ਹੀਦ ਕੀਤੇ, ਲਾਲਚ ਦਿੱਤੇ, ਡਰ ਦਿੱਤੇ, ਪਰ ਤਿੰਨੇ ਸਿੱਖ ਇੱਕੋ ਹੀ ਇੱਛਾ ਦੱਸਦੇ ਆ, ਜਦੋਂ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ। ਅੱਜ ਵੀ ਇਹੀ ਲੋੜ ਹੈ, ਸਾਡੇ ਮੁਖ ਗੁਰੂ ਗ੍ਰੰਥ ਵੱਲ ਅਤੇ ਗੁਰੂ ਪੰਥ ਵੱਲ ਹੋਣ।